ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। Welcome to our channel MrMrs Maan. ਤੇ ਟਾਈਮ ਹੋ ਚੁੱਕਾ ਵਾ 6:47 ਤੇ ਆਪਾਂ ਘਰੋਂ ਨਿਕਲ ਚੁੱਕੇ ਆ। ਅੱਜ ਮਾਨ ਸਾਹਿਬ ਨੇ ਹਾਂ ਲੇਟ ਕਰਵਾ ਦਿੱਤਾ ਵਾ, ਹਨਾ?
ਸਹੀ ਹੈ।
ਤੁਸੀਂ ਲੇਟ ਕਰਵਾਇਆ ਵਾ, ਹਨਾ?
ਠੀਕ।
ਮੈਂ ਰੈਡੀ ਹੋ ਗਈ ਸੀਗੀ, ਮੈਂ ਤੇ ਉੱਠ ਵੀ ਛੇਤੀ ਗਈ ਪੌਣੇ
ਸਭ ਤੋਂ ਲੇਟ ਉੱਪਰੋਂ ਤੂੰ ਥੱਲੇ ਉਤਰੀ ਆ।
ਮੈਂ ਰੈਡੀ ਸੀ, 4:45 ਵਜੇ ਤੇ ਮੈਂ ਉੱਠ ਗਈ ਸੀਗੀ। ਤੇ ਆਪਾਂ ਜਾ ਰਹੇ ਹਾਂ ਘੁੰਮੀ ਘੁੰਮੀ ਵਾਸਤੇ। ਇਹਨਾਂ ਦੇ ਫਰੈਂਡ ਆਏ ਨੇ ਬਾਹਰੋਂ ਤੇ ਉਹਨਾਂ ਦੇ ਨਾਲ ਆਪਾਂ ਪਲਾਨ ਬਣਾਇਆ, ਇਹਨਾਂ ਦੇ ਕਾਲਜ ਦੇ ਫਰੈਂਡ, ਹਨਾ? ਤੇ ਚਲੋ ਜੀ, ਬਾਕੀ ਆਪਾਂ ਜਦੋਂ ਉਹਨਾਂ ਦੇ ਘਰੇ ਜਾਵਾਂਗੇ, ਉੱਥੇ ਤੁਹਾਨੂੰ ਵਿਖਾਵਾਂਗੇ। ਫਿਰ ਉਸ ਤੋਂ ਬਾਅਦ ਜਦੋਂ ਉੱਥੋਂ ਵੀ ਆਪਾਂ ਚੱਲਾਂਗੇ, ਫਿਰ ਅੱਗੋਂ ਜਿੱਥੇ ਵੀ ਆਪਾਂ ਚੱਲੇ ਆ, ਤੁਹਾਨੂੰ ਆਪਾਂ ਉੱਥੇ ਵੀ ਸਾਰਾ ਦਿਖਾਵਾਂਗੇ। ਤੇ ਕਾਸ਼ ਵੀ ਪਿੱਛੇ ਬੈਠੀ ਹੋਈ ਆ। ਗਰਮੀ ਤੇ ਬਹੁਤ ਜ਼ਿਆਦਾ ਇੱਥੇ ਹੈਗੀ ਆ, ਪਰ ਆਪਾਂ ਜਿੱਥੇ ਚੱਲੇ ਉੱਥੇ ਗਰਮੀ ਨਹੀਂ ਹੋਣੀ, ਇਹ ਸਭ ਤੋਂ ਵਧੀਆ ਗੱਲ ਹੈਗੀ। ਚਲੋ ਜੀ, ਬਾਕੀ ਤਾਂ ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ।
हेलो, कैसे हो?
ਹੈਲੋ।
ਬਹੁਤ ਸੋਹਣੇ ਲੱਗਦੇ
ਤੁਸੀਂ।
ਹੋ।
ਰੈਡੀ ਜੇ?
ਨਹੀਂ, ਬਸ।
ਧੁੱਪ ਤੇ ਜ਼ਿਆਦਾ ਹੋ ਗਈ ਆ, ਪਰ ਆਪਾਂ ਤੇ ਠੰਡੇ ਇਲਾਕੇ 'ਚ ਚੱਲੇ ਆਂ।
पापा को नहीं जाना?
ਹੋ ਜਾ, ਇਹ ਕਹਿੰਦਾ।
अच्छा, मैं पहले बोल रहे थे काशवी सो गया है, उठा, और अब बोल रहे काशवी सो जा।
सिचुएशन की बात है ना।
सिचुएशन की बात है, मैंने नहीं सोना, अब चाचू चाची और रजनी आ गई।
तब रेडी होना था ना, इसलिए बोला था उठ जा।
ਕਾਸ਼ਵੀ, ਕਿਆ ਪੀਣਾ ਹੈ?
ਕੋਲਡ ਡਰਿੰਕ ਤੇ ਤੂੰ ਉੱਥੇ ਜਾ ਕੇ ਵੀ ਇਹੋ ਕੁਛ ਹੀ ਕਰਨਾ ਤੁਸੀਂ।
ਤੁਸੀਂ ਕੀ ਪੀਣਾ? ਤੁਸੀਂ ਕੀ ਪੀਣਾ?
ਮੈਂ ਚਾਹ।
ਚਾਹ। ਆਪਾਂ ਸਾਰੇ ਚਾਹ ਵਾਲੇ, ਮੈਂ ਵੀ ਚਾਹ। ਚਾਹ ਨਾਲ ਨੀਂਦ ਭੱਜ ਜਾਂਦੀ।
बस मैं कोल्ड
ਕੋਈ ਖਾਣਾ ਨਾਲ, ਕੋਈ ਸੈਂਡਵਿਚ ਲਟਰਮ ਪੁਟਰਮ ਲੈਣਾ ਕਿ ਅੱਗੇ ਵੇਖਣਾ?
ड्रिंक,
ਕੋਈ ਮੈਂ ਕਿਹਾ ਖਾਣਾ ਨਾਲ ਕਿ ਅੱਗੇ ਜਾ ਕੇ ਵੇਖਣਾ ਵਾ?
कोल्ड ड्रिंक और चिप्स।
ਕੀ ਖਾਣਾ? ਲੋ ਜੀ, ਆਪਾਂ ਪੀ ਲਈ ਆ ਚਾਹ।
ਚਾਹ।
ਸੁਸਤੀ ਜੀ ਪਈ ਹੋਈ ਹੈ, ਚਾਹ ਚਾਹੀਦੀ ਹੈ ਨਾ।
ਸੜਕ।
ਚਾਹ ਪੀ ਲਈ ਆ, ਹੁਣ ਆਪਾਂ ਅੱਗੇ ਸਫ਼ਰ ਕਰਾਂਗੇ। ਆ ਕੀ ਢਾਬੇ ਦਾ ਕੀ ਨਾਮ? ਪਤਾ ਨਹੀਂ, ਲਿਖਿਆ ਹੀ ਨਹੀਂ ਹੈ।
ਫੈਮਿਲੀ ਹੱਟ। ਫੈਮਿਲੀ ਹੱਟ
ਫੈਮਿਲੀ ਹੱਟ। ਇੱਥੇ ਆਪਾਂ ਰੁਕੇ ਆ, ਹੁਣ ਆਪਾਂ ਚੱਲੇ ਆ ਅੱਗੇ ਤੇ ਵੇਖਦੇ ਆ ਹੁਣ ਆਪਾਂ ਕਿੱਥੇ ਰੁਕਦੇ ਆ। ਚੱਲੀਏ ਮਾਨ ਸਾਹਿਬ?
आ जाओ
ਚਲੋ।
आ जाओ, टीम से चिप्स खाए मेरे।
ਕਦ ਕਾਸ਼ਮੀ ਕਦੋਂ ਚਾਹ।
जूनी तीता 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 अजूनी अजूनी तीता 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 तीता। गाइस, हम पहुंच गए पहाड़ों पे। अब है मेरे चाचू। चाचू, हेलो। गाइस, हम हैं पहाड़ों पे। देखो लुक अभी मैं आपको दिख। यस गाइस, ये देखो पहाड़ है।
ਚਲ ਵਾਸ਼ਰੂਮ। ਲੋ ਜੀ, ਆਪਾਂ ਪਹੁੰਚ ਚੁੱਕੇ ਆ dalhousie। ਵੈਦਰ ਇਥੋਂ ਦਾ ਆਲਵੇਜ਼ ਹੀ ਅੱਤ ਹੁੰਦਾ ਵਾ। ਬੜੇ ਹੀ ਵਧੀਆ, ਕੀ ਕਹਿੰਦੇ ਆ, ਕਲਾਊਡਸ, ਕੀ ਕਹਿੰਦੇ ਆ, ਥੱਲੇ ਨੂੰ ਆ ਰਹੇ ਨੇ, ਬੜਾ ਮਜ਼ਾ ਆ ਰਿਹਾ ਵਾ। ਤੇ ਮੈਨੂੰ ਪਤਾ ਵਾ ਅੰਮ੍ਰਿਤਸਰ ਗਰਮੀ ਬੜੀ ਆ ਤੇ ਪਲਾਨ ਅਚਾਨਕ ਬਣ ਗਿਆ। ਮਾਨ ਸਾਹਿਬ ਦੇ ਆਏ ਸੀਗੇ ਫਰੈਂਡ ਤੇ ਉਹਨਾਂ ਦੇ ਨਾਲ ਪਲਾਨ ਬਣ ਗਿਆ। ਵੈਸੇ ਵੀ ਜਾਣਾ ਹੀ ਸੀਗਾ ਉਹਨਾਂ ਨਾਲ ਕਿਤੇ ਨਾ ਕਿਤੇ ਘੁੰਮਣ ਵਾਸਤੇ। ਪਿਛਲੀ ਤੋਂ ਪਿਛਲੀ ਵਾਰ ਵੀ ਗਏ ਸੀ, ਬੜਾ ਇੰਜੋਏ ਕੀਤਾ ਤੇ ਹੁਣ ਫੇਰ ਤੋਂ ਆਪਾਂ ਘੁੰਮਣ ਆ ਗਏ ਆ। ਤੇ ਸਾਰੇ ਪਾਸੇ ਦੇਖੋ, ਵੈਦਰ ਬਹੁਤ ਜ਼ਿਆਦਾ ਸੋਹਣਾ ਵਾ। ਹੁਣ ਆਪਾਂ ਕੁਝ ਖਾਵਾਂ ਪੀਵਾਂਗੇ ਕਿਉਂਕਿ ਜੂਨੀ ਉਹਨਾਂ ਦੀ ਬੇਟੀ ਸੀ, ਉਹਨਾਂ ਥੋੜਾ ਰੋ ਰਹੀ ਸੀ, ਉਹਦੇ ਕਰਕੇ ਆਪਾਂ ਕਿਤੇ ਇੰਨਾ ਸਟਾਪੇਜ ਨਹੀਂ ਲੈ ਪਾਏ। ਤੇ ਹੁਣ ਆਪਾਂ ਆਰਡਰ ਕੀਤਾ ਵਾ ਕੁਝ ਖਾਣ ਨੂੰ, ਕੁਝ ਖਾ ਪੀ ਕੇ ਫਿਰ ਆਪਾਂ ਜਾਵਾਂਗੇ ਸ਼ਾਮ ਨੂੰ ਗਾਂਧੀ ਚੌਂਕ ਤੇ ਕੁਝ ਸਨੈਕਸ ਖਾਣ ਵਾਸਤੇ, ਕਿਉਂਕਿ ਉੱਥੋਂ ਦਾ ਸਨੈਕਸ ਮਸ਼ਹੂਰ ਇੱਕੋ ਹੀ ਸ਼ਾਪ ਆ, ਵਿੱਕੀ ਕਾਰਨਰ I think ਸ਼ਾਇਦ ਇਹੋ ਹੀ ਨਾਮ ਹੈਗਾ ਵਾ। ਉੱਥੇ ਜਾਵਾਂਗੇ, ਉਸ ਤੋਂ ਬਾਅਦ ਵੇਖਦੇ ਹਾਂ ਆਪਾਂ ਕੀ ਕਰਦੇ ਹਾਂ। ਚਲੋ ਜੀ, ਉਦੋਂ ਤੱਕ ਸਾਡੇ ਨਾਲ ਬਣੇ ਰਹੋ।
पानी पीना है।
ਚੁੱਪ ਹੋ ਜਾ।
पापा, पानी पीना। पापा, पानी पीना है।
ਅਜੂਨੀ।
हाँ यार, मेरी भी वीडियो लो। Hello guys, my name is Kashvi Maan. अभी मैं अपने चाचू को दिखाता वीडियो के अंदर। ये मैं चाचू, और अब मैं दिखाता हूँ अपनी छोटी सिस्टर अजूनी। अरे कैमरामैन, ये है मेरी छोटी सिस्टर अजूनी। अजूनी क्या ये अभी हंस नहीं रही है, वरना बहुत हंसती है। ये पापा को देख के रोने लगती है। गाइस, गाइस, चाचू, आप भी कुछ बोलो, आप भी कुछ बोलो।
ਲੈ ਕੇ ਫੋਨ ਕਰ ਉਹਨੂੰ 700 ਰੁਪਏ ਲੱਗ।
चाचू को शर्म आ गई है।
ਉਹ ਮੈਂ ਨਹੀਂ ਕੁਝ ਬੋਲਦਾ।
बोलो चाचू, मेरे वीडियो डॉग की तो बना लेते, अपनी भी बनाओ आप।
चाचू शाय फील कर रहे हैं ना।
बोलो कुछ बोलो। हेलो गाइस, ये है मेरे चाचू।
क्या चाचू मेरे
चाचू
तू सबके हिस्से का तो तू ही बोल लेता है।
शाय फील कर रहे हैं।
चाचू और ये है मेरे पापा। ये है जूनी, कैमरामैन दिखाओ। जूनी पापा को देख के गाइस बहुत रोती है। जूनी पापा को देख के गाइस बहुत रोती है। अभी कुछ बोलो, बोलो, बोलो। डॉग से की तो बना लेते हो, अब अपनी भी बनाओ।
ਮੈਂ ਕਿਹਾ
कुछ भी बोल दो। गाइस, मैं चाचू ना बस डॉग से की वीडियो बनाते हैं। दोपहर ना टू डॉग्स है सब, पर अपनी नहीं बनाते।
Behave, behave.
ਹਾਂਜੀ, ਗੁੱਡ ਮਾਰਨਿੰਗ ਟੂ ਆਲ। ਤੇ ਅੱਜ ਮਾਰਨਿੰਗ ਦਾ ਵੈਦਰ ਬਹੁਤ ਹੀ ਜ਼ਿਆਦਾ ਬਾਰਿਸ਼ ਵਾਲਾ ਵਾ, ਬਹੁਤ ਜ਼ਿਆਦਾ ਠੰਡੀ ਹੋ ਗਈ ਹੈ ਇੱਥੇ। ਤੇ ਦੇਖੋ, ਮੈਂ ਬਲੈਂਕਟ ਵਗੈਰਾ ਲਿਆ ਤੇ ਕਾਸ਼ੀ ਆਪਾਂ ਨਹਾ ਧੋ ਕੇ ਰੈਡੀ ਤੇ ਨਹੀਂ ਹੋਏ, ਪਰ ਨਹਾ ਵਗੈਰਾ ਲਿਆ ਵਾ ਆਪਾਂ। ਤੇ ਮੈਂ ਤੁਹਾਨੂੰ ਬਾਹਰ ਦਾ ਵੈਦਰ ਦਿਖਾਉਂਦੀ ਹਾਂ, ਇੰਨਾ ਫੋਗੀ ਤੇ ਇੰਨੀ ਬਾਰਿਸ਼ ਹੋ ਰਹੀ ਆ। ਹਜੇ ਤੇ ਆਪਾਂ ਬਾਹਰ ਕਿਤੇ ਵੀ ਘੁੰਮਣ ਨਹੀਂ ਜਾ ਸਕਦੇ, ਕਿਉਂਕਿ ਬਾਰਿਸ਼ ਦੇ ਵਿੱਚ ਕੀ ਕਹਿੰਦੇ ਆ, ਰਾਈਡ ਕੀ ਡਰਾਈਵ ਕਰਨਾ ਵੈਸੇ ਵੀ ਨਹੀਂ ਮਜ਼ਾ ਆਉਂਦਾ। ਜਦੋਂ ਬਾਰਿਸ਼ ਰੁਕੇਗੀ, ਉਦੋਂ ਆਪਾਂ ਦੇਖਾਂਗੇ ਆਪਾਂ ਕਿੱਥੇ ਜਾਣਾ ਵਾ। ਤੇ ਦੂਸਰੀ ਸਾਈਡ ਤੇ ਜਿਹੜੇ ਨਾਲ ਆਏ ਸੀ ਸਾਡੇ, ਉਹਨਾਂ ਦੀ ਬੇਟੀ ਵੀ ਕਾਫੀ ਤੰਗ ਕਰ ਰਹੀ ਆ। ਫਿਲਹਾਲ ਹੁਣ ਉਹ ਸੁੱਤੀ I think, ਤੇ ਉਹ ਸੁੱਤੇ ਹੋਏ ਨੇ। ਕਾਸ਼ਵੀ ਤੇ ਵੱਡਾ ਹੋ ਗਿਆ, ਕਾਸ਼ਵੀ ਸਮਝਦਾਰ ਆ। ਚਲੋ ਜੀ, ਹੁਣ ਦੇਖਦੇ ਹਾਂ ਕੀ ਹੁੰਦਾ। ਤੇ ਲੱਗਦਾ ਮੇਰਾ ਬ੍ਰੇਕਫਾਸਟ ਆ ਗਿਆ, ਮੈਂ ਆਰਡਰ ਕੀਤਾ ਸੀਗਾ ਕਾਸ਼ਵੀ ਲਈ ਤੇ ਚਾਏ। ਚਲੋ, ਤੁਹਾਨੂੰ ਡਾਈਨਿੰਗ ਤੇ ਮਿਲਦੇ ਹਾਂ। ਲੁੱਕ ਐਟ the weather, ਬਹੁਤ ਜ਼ਿਆਦਾ ਵਧੀਆ ਵੀ ਲੱਗ ਰਿਹਾ ਆ ਦੇਖੋ।
ਚਲੋ ਜੀ, ਆਪਾਂ ਆ ਗਏ ਹਾਂ ਨੀਚੇ ਰੈਸਟੋਰੈਂਟ 'ਚ। ਠੰਡੀ ਲੱਗ ਰਹੀ ਆ ਬਹੁਤ ਜ਼ਿਆਦਾ, ਬਾਹਰ ਬਾਰਿਸ਼ ਹੋ ਰਹੀ ਆ ਤੇ ਕਾਸ਼ੀ ਮੈਡਮ ਵੀ ਠੰਡ ਦੇ ਨਾਲ ਠੰਡੀ ਲੜਾਕੀ ਲੜਾਕੂ। ਅੱਜ ਮੇਰੇ ਮਾਸੀ ਦੇ ਬੱਚਿਆਂ ਦਾ ਵੀ ਬਰਥਡੇ ਆ, ਕੇਸ਼ਵ ਮੰਨਤ, ਜਿਹਦੇ ਨਾਲ ਕਾਸ਼ਵੀ ਬਹੁਤ ਜ਼ਿਆਦਾ ਖੇਲਦੀ ਆ। ਉਹਨਾਂ ਨੇ ਮੇਰੀ ਵੀਡੀਓ 'ਚ ਵੀ ਕੰਮ ਕੀਤਾ ਮਾਸੀ ਨੇ, ਤੇ ਉਹਨਾਂ ਦੋਵਾਂ ਨੇ ਵੀ ਕੀਤਾ ਹੋਇਆ ਵਾ। ਤੇ ਚਲੋ ਜੀ, ਹੁਣ ਆਪਾਂ ਬ੍ਰੇਕਫਾਸਟ ਕਰਦੇ ਹਾਂ।